ਊਂ ਕਿਸੇ ਰਿਸ਼ਤੇਦਾਰ ਨੇ ਨਹੀਂ ਕਿਹਾ ਕਿਸੇ ਨੇ ਵੀ ਸਾਡੇ ਤੇ ਤੂੰ ਤਵਾ ਲਾਇਆ ਤੇ ਅਸੀਂ ਤੈਨੂੰ ਵੀ ਮਾੜੀ ਗੱਲ ਹੈ ਤੇਰੀ, ਐਂ ਲਾਂਭਾ ਨਹੀਂ ਦਿੱਤਾ?
ਨਾ ਨਾ।
ਅੱਛਾ, ਫੋਨ ਕੀਤਾ ਕਿਸੇ ਨੇ ਵੀ ਤੇਰਾ ਪੋਡਕਾਸਟ ਦੇਖਿਆ ਸੀ ਰਿਸ਼ਤੇਦਾਰ ਨੇ?
ਯਾਦ ਨਹੀਂ।
ਯਾਦ ਨਹੀਂ। ਨਹੀਂ, ਤੂੰ ਨੋਟ ਤਾਂ ਕਰਕੇ ਰੱਖਣਾ ਸੀ ਵੀ ਕੌਣ ਕੌਣ ਖੁਸ਼ ਹੋਇਆ, ਕੌਣ ਕੌਣ ਦੁਖੀ ਹੋਇਆ।
ਲੈ ਮੈਂ ਦੂਜੇ ਤੋਂ ਕੀ ਲੈਣਾ ਵਾ?
ਦੂਜਿਆਂ ਦਾ ਕੁਛ ਨਹੀਂ ਲੈਣਾ, ਕੋਈ ਪਰਵਾਹ ਨਹੀਂ ਕਿਸੇ ਦੀ।
ਹੂੰ।
ਅੱਛਾ, ਕੋਈ ਐਂ ਨਹੀਂ ਕੋਈ ਕੱਲ੍ਹ ਨੂੰ ਕਵੇ ਲੈ ਕੀ ਕਰੀ ਜਾਂਦੀ ਹੈ ਮਹਿਰੀਨ, ਆਹ ਕੀ ਪੋਡਕਾਸਟ ਕਰੀ ਜਾਂਦੀ ਹੈ, ਬੋਲੀਆਂ ਪਾਈ ਜਾਂਦੀ ਹੈ?
ਫਿਰ
ਕੋਈ ਪਰਵਾਹ ਨਹੀਂ ਹੈ।
ਲੈ ਤੂੰ ਕੀ ਹੈ?
ਅੱਛਾ, ਮੈਨੂੰ ਤਾਂ ਕਹਿੰਦੇ ਫੋਨ ਕਰਕੇ ਵੀ ਤੂੰ ਕਾਹਤੋਂ ਐਂ ਕਰਦਾ।
ਤੇ ਫਿਰ ਤੁਸੀਂ ਕੀ ਰੋਣ ਲੱਗ ਜਾਂਦੇ ਹੋ? ਕਮਾਲ ਹੈ। ਲੈ। ਹੋਰ ਕੀ ਕਰਦੇ ਹੋ ਤੁਸੀਂ? ਉਹਨਾਂ ਨੂੰ ਗਾਲਾਂ ਕੱਢਦੇ ਹੋ?
ਨਾ, ਚੁੱਪ ਕਰ ਜਾਂਦਾ ਫਿਰ ਮੈਂ,
ਫਿਰ ਫਿਰ ਸਿੰਪਲ ਜਿਹੀ ਗੱਲ ਹੈ।
ਹਨਾ। ਫਿਰ ਜਦੋਂ ਕੋਈ ਕਵੇ ਫਿਰ ਚੁੱਪ ਕੀ ਕਰਨਾ ਚਾਹੀਦਾ, ਕਰਨਾ ਕੀ ਚਾਹੀਦਾ ਤੇਰੇ ਹਿਸਾਬ ਨਾਲ? ਜਦੋਂ ਐਂ ਕਵੇ ਵੀ ਕੋਈ, ਜੇ ਕੋਈ ਮਾੜਾ ਚੰਗਾ ਕਵੇ ਫਿਰ ਕੀ ਕਰਨਾ ਚਾਹੀਦਾ? ਰਾਏ ਦੇ ਕੇ ਜਾ ਮੈਨੂੰ।
ਮਾੜਾ ਕਵੇ ਤਾਂ ਫੋਨ ਕੱਟ ਦੋ, ਤੇ ਚੰਗਾ ਕਵੇ ਤਾਂ thank you ਬੋਲੋ, ਸਿੰਪਲ।
ਅੱਛਾ, ਇਹ ਵੀ ਸਹੀ ਹੈ। ਬਸ ਦੋ ਹੀ ਗੱਲਾਂ, ਪਰਵਾਹ ਨਾ ਕਰੋ ਕਿਸੇ ਦੀ। ਹੈਂ, ਠੀਕ ਹੈ, ਇਹ ਵੀ ਗੱਲ ਤੇਰੀ ਸਹੀ ਹੈ। ਅੱਛਾ, ਮਾਸੀ ਤੇ ਤੇ ਮਾਸੀ ਤੋਂ ਬਿਨਾਂ ਹੋਰ ਕਿਤੇ ਹੁਣ ਲਿਖੀ ਐਤਕੀ ਫਿਰ ਹੋਰ?
ਹੋਰ ਜੀਜੇ ਤੇ
ਜੀਜੇ ਤੇ ਸੁਣਾਓ ਜੀ ਫਿਰ।
ਅਮਰੀਕਾ ਤੋਂ ਮੇਰਾ ਜੀਜਾ ਆਇਆ, ਆਇਆ ਜਹਾਜ਼ ਤੇ ਚੜ੍ਹ ਕੇ, ਬਈ ਵੰਨ ਸਵੰਨੇ ਗਿਫਟ ਨੀ ਕੁੜੀਓ, ਬੱਲੇ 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 ਵੰਨ ਸਵੰਨੇ ਗਿਫਟ ਨੀ ਕੁੜੀਓ, ਲਿਆਇਆ ਸੂਟ ਕੇਸ ਭਰ ਕੇ, ਕਿਸੇ ਲਈ ਲਿਆਂਦੀ ਸੁਰਖੀ ਪਾਊਡਰ, ਕਿਸੇ ਨੂੰ ਪਰਸ ਦਵਾਇਆ, ਖਾਤਰ ਸਾਲੀ ਦੇ ਕੁਝ ਵੀ ਨਾ ਲਿਆਇਆ, ਖਾਤਰ ਸਾਲੀ ਦੇ ਕੁਝ ਵੀ ਨਾ ਲਿਆਇਆ।
ਤੂੰ ਮਲਵਈ ਗਿੱਧਾ ਵੇਖਿਆ? ਮਲਵਈ ਗਿੱਧਾ
ਮਲਵਈ ਗਿੱਧਾ? ਹਾਂ
ਵੇਖਿਆ? ਉਹ ਸਾਡਾ ਜਿਹੜਾ ਕੈ- ਉਹ ਕੈਮਰਾਮੈਨ ਨਹੀਂ ਬੈਠਾ, ਇਹ ਮਲਵਈ ਗਿੱਧਾ ਪਾਉਂਦਾ ਇਹ।
ਹੈ ਸੱਚੀ?
ਹਾਂ ਹਾਂ, ਵਿਆਹਾਂ 'ਚ ਨਹੀਂ ਫਿਰਦੇ ਹੁੰਦੇ ਕਿ ਉਹ ਢੋਲ ਜਾ ਲੈ ਕੇ ਹਨਾ, ਉਹ ਪਾਉਂਦਾ ਇਹ।
ਹਾਂ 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 ਹਾਂ,
ਜੇ ਸਿੱਖਣਾ ਹੋਇਆ ਦੱਸ ਦੀ ਚੰਗਾ।
ਸੱਚੀ? ਨਹੀਂ ਨਹੀਂ, ਮੈਂ ਨਹੀਂ ਸਿੱਖਣਾ।
ਹਾਂ, ਤੂੰ ਕਿਹੜਾ, ਤੈਨੂੰ ਦੂਜਾ ਗਿੱਧਾ ਆਉਂਦਾ ਫਿਰ?
ਦੂਜਾ ਗਿੱਧਾ ਕਿਹੜਾ ਹੁੰਦਾ?
ਜਿਹੜਾ ਆਮ ਕੁੜੀਆਂ ਵਾਲਾ, ਮਲਵਈ ਤਾਂ ਮੁੰਡੇ ਪਾਉਂਦੇ ਆ, ਕੁੜੀਆਂ ਵਾਲਾ ਗਿੱਧਾ ਤਾਂ ਆਉਂਦਾ ਤੈਨੂੰ?
ਹਾਂ,
ਠੀਕ ਹੈ। ਹੁਣ ਤਾਂ ਵਿਆਹ ਆ ਗਏ ਹੋਣਗੇ ਕੋਈ, ਐ ਕੀ ਪਾਇਆ ਐਤਕੀ ਸਾਲ 'ਚ ਕਿ ਨਹੀਂ ਹਜੇ?
ਹਜੇ ਤਾਂ ਕੋਈ ਵਿਆਹ ਨਹੀਂ ਆਇਆ।
ਸੱਦਿਆ ਨਹੀਂ ਕਿਸੇ ਨੇ? ਹਾਂ,
ਨਹੀਂ, ਮਤਲਬ ਜਨਵਰੀ ਫਰਵਰੀ ਇਹ ਜਿਹੇ ਆ ਗਏ।
ਇਹ ਚ ਆਉਣਗੇ ਹੁਣ ਤਾਂ ਪੋਹ ਆ, ਹੁਣ ਤਾਂ ਆਉਣਾ ਵੀ ਨਹੀਂ ਹਨਾ। ਹੂੰ, ਉਦੋਂ ਫਿਰ ਪਾਏਂਗੇ ਬੋਲੀ ਬਾਲੀ ਪਾਉਣਾ ਹੁੰਦਾ ਇਕੱਲਾ ਗਿੱਧਾ ਹੀ?
ਲੈ ਇੱਥੇ ਤਾਂ ਸੁਣਾਈ ਨਹੀਂ ਬੋਲੀ ਹੈ, ਤੁਸੀਂ ਕਹੀਏ ਨਾ ਬੋਲੀਆਂ ਪਾਉਂਦੀਆਂ ਹੁੰਦੀਆਂ ਕਿ ਨਹੀਂ?
ਨਹੀਂ, ਵਿਆਹ 'ਚ ਇੱਥੇ ਤਾਂ ਮੈਨੂੰ ਤਾਂ ਸੁਣਾਤੀਆਂ।
ਤੇ ਫਿਰ ਹੋਰ ਕਿਹਦੇ ਲਈ ਹੈ ਇਹ?
ਇਹ ਵਿਆਹਾਂ ਲਈ ਹੈ, ਠੀਕ ਹੈ। ਉੱਥੇ ਫਿਰ ਡਿਮਾਂਡ ਕਰਦੇ ਹੁੰਦੇ ਤੇਥੋਂ ਵੀ ਮਹਿਰੀਨ ਬੋਲੀ ਸੁਣਾ ਸਾਨੂੰ ਫਿਰ ਇੱਕ, ਹੈਂ? ਬਿਨਾਂ ਡਿਮਾਂਡ ਤੋਂ ਹੀ ਸੁਣਾਉਂਦੀ?
ਨਹੀਂ, ਉਹ ਸੁਣਾ ਦਿੰਦੀ ਯਾਰ, ਐਡੀ ਵੀ ਨਹੀਂ ਪੜੀ ਹੋਇਆ।
ਊਂ ਵੀ ਸੁਣਾ ਦਿੰਦੀ ਆ? ਨਹੀਂ, ਡਿਮਾਂਡ 'ਤੇ ਸੁਣਾਇਆ ਕਰ, ਐਵੇਂ ਨਹੀਂ ਫਿਰ ਉਹ ਵੈਲਿਊ ਘੱਟ ਜਾਂਦੀ ਹੈ ਥੋੜ੍ਹੀ ਜਿਹੀ, ਅਗਲਾ ਕਹਿੰਦਾ ਊਂ ਹੀ ਸੁਣਾਈ ਜਾਂਦੀ ਹੈ। ਥੋੜ੍ਹਾ ਕੋਈ ਐਂ ਕਵੇ ਪੰਜ ਛੇ ਵਾਰੀ, ਨਹੀਂ ਨਹੀਂ ਮੈਂ ਨਹੀਂ ਸੁਣਾਉਣੀ, ਐਂ ਕਹਿ ਕੂ ਕੇ ਨਾ ਫਿਰ ਸੁਣਾਉਣੀ ਆਪਾਂ।
ਅੱਛਾ,
ਹਾਂ।
ਤੁਸੀਂ ਹੁਣ ਮੈਨੂੰ ਇੱਕ ਵਾਰੀ ਪੁੱਛਿਆ ਸੀ, ਮੈਂ ਮੰਨ ਗਈ ਨਾ?
ਓਏ ਮੇਰੇ ਨਾਲ ਤਾਂ ਗੱਲ ਹੋਰ ਹੈ।
ਹਾਂ, ਫਿਰ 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 ਫਿਰ
ਉਹ ਮੈਂ ਊਂ ਆਣਾ ਜਦੋਂ ਵਿਆਹ ਕੁਛ।
ਹੁਣ ਮੈਂ ਵੀ ਤੁਹਾਡੇ ਤੋਂ ਮਿਹਨਤਾਂ ਕਰਾ ਮਿਹਨਤਾਂ ਕਰਾ ਕੇ ਅਗਲੀ ਵਾਰ ਕਰਿਆ ਕਰੂੰ ਫਿਰ, ਠੀਕ ਹੈ? ਆਲਰਾਈਟ।
ਆਲਰਾਈਟ। ਨਹੀਂ, ਮੈਂ ਨਾ ਵੀ ਉਦੋਂ ਕੋਈ ਤੈਨੂੰ ਬਾਹਰ ਅੰਦਰ ਪੁੱਛੇ ਉਦੋਂ, ਮਤਲਬ ਉਦੋਂ ਥੋੜ੍ਹਾ ਜਿਹਾ ਐਂ ਵੀ ਭਾਵ ਜਿਹਾ ਖਾ ਕੇ ਵੀ ਜਿਵੇਂ ਸਿੰਗਰ ਨਹੀਂ ਕਰਦੇ ਹੁੰਦੇ ਵੀ ਥੋੜ੍ਹਾ ਜਿਹਾ ਐਂ ਕੋਈ ਨਹੀਂ ਕਰਦੇ ਆ, ਗਾਉਣੇ ਆ, ਸੁਣਾਉਣੇ ਆ, ਐਂ ਥੋੜ੍ਹਾ ਜਿਹਾ। ਹੁਣ ਤੇਰੀ ਚੜ੍ਹਾਈ ਹੈ।
ਕੋਈ ਨਹੀਂ, ਸਿੰਗਰ ਐਂ ਨਹੀਂ ਕਰਦੇ।
ਹਾਂ।
ਜੇ ਤੁਸੀਂ ਕਿਸੇ ਨੂੰ ਸੱਦਿਆ ਮੰਨ ਲਓ, ਉਹਨਾਂ ਨੇ ਕਹਿਤਾ ਵੀ ਚੱਕ ਦੇ ਗਾਣਾ, ਉਹ ਚੱਕ ਦੂ ਨਾ, ਬੈਠਾ ਥੋੜੀ ਨਾ ਰਹੂ ਨਾ।
ਹਾਂ। ਉਹ ਨਹੀਂ, ਪਹਿਲਾਂ ਥੋੜ੍ਹਾ ਜਿਹਾ ਐਂ ਤਾਂ ਕਹਿਣਾ ਕੁਹਾ ਆਇਆ ਕਰਨਾ ਵੀ ਮਹਿਰੀਨ ਸੁਣਾ ਦੇ, ਐਂ ਜਿਹੇ ਕਰਕੇ ਮਾੜਾ ਜਿਹਾ ਕਹਿ ਵੀ ਮੈਂ ਸੋਚਦੀ ਹਾਂ, ਕਰਦੀ ਹਾਂ, ਐਂ ਥੋੜ੍ਹਾ ਜਿਹਾ ਰੱਖਿਆ ਕਰ, ਫੇਰ ਸੁਣਾਇਆ ਕਰ।
ਸੋਚਦੀ ਹੈ।
ਹਾਂ ਵੀ ਖੜ੍ਹ ਜਾਓ ਦਸ ਮਿੰਟ, ਮੈਂ ਵਿਚਾਰ ਬਣਾਉਣੀ ਹੈ, ਮਨ ਬਣਾਉਣੀ ਹੈ, ਫਿਰ ਐਂ ਥੋੜ੍ਹਾ ਜਿਹਾ।
ਤੁਹਾਨੂੰ ਕੋਈ ਜੇ ਪੁੱਛੇ ਵੀ ਬਈ ਅਸੀਂ ਪੋਡਕਾਸਟ ਕਰਨਾ, ਤੁਸੀਂ ਐਂ ਕਹਿੰਦੇ ਹੋ ਖੜ ਜਾ ਖੜ ਜਾ ਸੋਚਦਾ, ਕਹਿੰਦੇ ਹੋ? ਨਹੀਂ ਕਹਿੰਦੇ ਨਾ? ਮੈਂ ਉਹੀ ਆਕੜ ਮਾਰੀ ਚੱਲਾਂ ਲੈ ਹੈ।
ਆਕੜ ਹੈ ਨਹੀਂ ਤੇਰੇ 'ਚ ਹੈ?
ਨਹੀਂ, ਹੈਗੀ ਆ ਥੋੜੀ ਬਹੁਤੀ ਤਾਂ, ਬਟ ਐਡੀ ਆਕੜ ਨਹੀਂ ਜਿੱਡੀ ਤੁਸੀਂ ਕਹੀ ਜਾਂਦੇ ਹੋ।
ਅੱਛਾ, ਐਨੀ ਵੀ ਹੈ ਨਹੀਂ, ਹਵਾ ਨਹੀਂ ਕਰਦਾ ਤੂੰ। ਠੀਕ ਹੈ। ਆਕੜ ਫਿਰ ਕਰਦਾ ਕਿੱਥੇ ਹੁੰਦਾ ਫਿਰ, ਉਹ ਤਾਂ ਦੱਸ ਦੇ।
ਮੈਂ ਗੱਲ ਛੇੜਨੀ ਨਹੀਂ ਚਾਹੁੰਦੀ।
ਛੇੜ ਲੈ ਫਿਰ, ਕੋਈ ਨਹੀਂ, ਦੇਖੀ ਜਾਊ।
ਨਹੀਂ ਨਹੀਂ, ਰਹਿਣ ਦੋ ਰਹਿਣ ਦੋ।
ਨਹੀਂ ਛੇੜਦੇ। ਨਹੀਂ, ਦੱਸ ਤਾਂ ਦੇ ਫਿਰ ਕਿੱਥੇ ਆਕੜ ਕਿੱਥੇ ਕਰਦਾ, ਮੈਨੂੰ ਪਤਾ ਲੱਗ ਜੇ, ਫਿਰ ਮੈਂ ਉਹ ਕੰਮ ਨਾ ਕਰੂੰ ਵੀ ਜੇ ਤੂੰ ਆਕੜ ਗਿਆ ਫਿਰ ਕੀ ਫਾਇਦਾ।
ਨਹੀਂ, ਤੁਹਾਡੇ ਨਾਲ ਹੋਣਾ ਹੀ ਨਹੀਂ।
ਅੱਛਾ, ਕਿਹਦੇ ਨਾਲ ਆਕੜਦਾ ਹੁੰਦਾ ਵੈਸੇ?
ਅ, ਅਮ, ਪਤਾ ਤੁਹਾਨੂੰ।
ਭਰਾ ਦਾ? ਉਹਦੇ ਨਾਲ ਕਿਹੜੀ ਗੱਲ ਦੀ ਆਕੜ ਹੁੰਦੀ ਹੈ ਵੈਸੇ?
ਉਹ ਸਾਡਾ ਮਾਮਲਾ ਹੈ।
ਨਹੀਂ, ਮੈਂ ਪਤਾ ਕੀਤਾ ਸੀ ਉਹ ਤਾਂ।
ਨਹੀਂ, ਉਹ ਸਾਡਾ ਮਾਮਲਾ ਹੈ, ਉਹ ਨਹੀਂ ਮੈਂ ਦੱਸ ਸਕਦਾ।
ਨਹੀਂ, ਉਹ ਤਾਂ ਠੀਕ ਹੈ, ਪਰ ਮੈਂ ਮੈਂ ਪਤਾ ਕੀਤਾ ਸੀ, ਕਹਿੰਦੇ ਉਹ ਤਾਂ ਜਮਾਂ ਹੀ ਤੰਗ ਨਹੀਂ ਕਰਦਾ, ਕਹਿੰਦੇ ਇਹੀ ਹੈ ਤੰਗ ਕਰਦੇ।
ਓਹੋ, ਕੀ ਤੋਂ ਪਤਾ ਕੀਤਾ ਸੀ ਤੁਸੀਂ?
ਹਾਂ, ਮੈਂ ਕੀਤਾ ਸੀਗਾ, ਮੈਂ ਇਨਫੋਰਮੇਸ਼ਨ ਲਈ ਸੀ, ਕਲੋਨੀ 'ਚੋਂ ਲਈ, ਤੁਹਾਡੀ ਚੋਂ।
ਕਿਤੋਂ ਕੀਤਾ ਸੀ? ਕਿਤੋਂ ਕੀਤਾ ਸੀ? ਕੌਣ ਹੈ ਕਲੋਨੀ ਚ, ਦੱਸੋ ਕਾ?
ਮੈਂ ਬਥੇਰਿਆਂ ਨੂੰ ਜਾਣਦਾ ਉੱਥੇ।
ਲੈ ਦੱਸੋ ਕਾ ਨਾ ਦੱਸੋ।
ਐਂ ਥੋੜ੍ਹੀ ਦੱਸਣਾ ਫਿਰ ਤਾਂ ਤੂੰ ਉਹਨੂੰ ਜਾ ਕੇ ਕਹੇਂਗੀ ਲਾਂਭਾ ਦੇ ਦੇਂਗੀ।
ਮੈਂ ਲਾਂਭਾ ਹੀ ਨਹੀਂ ਦਿੰਦੀ, ਦੱਸੋ ਤਾਂ ਸਹੀ, ਦੱਸੋ।
ਨਹੀਂ ਨਹੀਂ, ਮੈਂ ਉਹ ਕਹਿੰਦੇ ਵੀ ਉਹ ਮੁੰਡਾ ਤਾਂ ਬੜਾ ਸ਼ਰੀਫ ਹੈ, ਕਹਿੰਦੇ ਮਹਿਰੀਨ ਹੀ ਤੰਗ ਕਰਦੀ ਹੈ।
ਅੱਛਾ, ਕੌਣ ਸੀ ਉਹ?
ਹੂੰ। ਉਹ ਤਾਂ ਕਹਿੰਦੇ ਜਦੋਂ ਉਹ ਕਹਿੰਦਾ ਵੀ ਮੇਰੀ ਮਹਿਰੀਨ ਕਹਿੰਦੇ ਵੀਡੀਓ ਬਣਾ ਦੇ, ਉਹਦੀ ਵੀਡੀਓ ਬਣਾ ਦਿੰਦਾ।
ਆਏ ਹਾਏ, ਐਡਾ ਬੜਾ ਹੋ ਗਿਆ ਸੱਚੀ?
ਹਾਂ ਹਾਂ ਹਾਂ, ਕਹਿੰਦੇ ਮਹਿਰੀਨ ਹੀ ਮਹਿਰੀਨ ਹੀ ਭੈੜੀ ਬਾਹਲੀ ਆ ਕਹਿੰਦੇ।
ਮੈਨੂੰ ਨਹੀਂ ਪਤਾ ਸੀ ਯਾਰ। ਨਹੀਂ ਪੜ੍ਹੀਆਂ।
ਹਾਂ, ਕਹਿੰਦੇ ਉਹਦੇ ਨਾਲ ਲੜਦੀ ਆ, ਆਕੜ ਕਰਦੀ ਹੈ, ਹਨਾ। ਹੂੰ।
ਉਹ ਵਿਚਾਰਾ ਬਦਨਾਮ ਕੀਤਾ ਵਾ, ਤੂੰ ਵੇਖ ਲਾ।
ਲੱਗ ਜੇ ਪਤਾ ਆਇਓ ਕਰੇ।
ਇੱਕ ਵਾਰੀ ਮੈਂ ਆਇਆ ਸੀ, ਤੁਸੀਂ ਨਿੱਕੇ ਨਿੱਕੇ ਉਦੋਂ ਕਿਸਾਨੀ ਅੰਦੋਲਨ ਵੇਲੇ ਤੂੰ, ਉਹ ਕਿਸਾਨੀ ਅੰਦੋਲਨ ਵੇਲੇ ਤੂੰ ਕਵਿਤਾ ਲਿਖੀ ਸੀ ਨਾ ਕਿਸਾਨਾਂ ਤੇ, ਉਹ ਯਾਦ ਆ ਤੇਰੇ? ਭੁੱਲ ਗਿਆ ਤੂੰ ਹਨਾ? ਹੂੰ, ਉਦੋਂ ਤੂੰ ਗਾਉਂਦਾ ਹੁੰਦਾ ਸੀਗਾ, ਮੈਂ ਉਦੋਂ ਕੀਤੀ ਸੀ ਤੇਰੀ ਇੰਟਰਵਿਊ।
ਪਤਾ ਮੈਨੂੰ।
ਯਾਦ ਹੈ? ਉਦੋਂ ਏਡਾ ਕੁ ਹੁੰਦਾ ਸੀ ਉੱਥੇ।
ਇਹ ਤੋਂ ਵੀ ਛੋਟੀ ਸੀ।
ਇਹ ਤੋਂ ਵੀ ਉਹ ਉਹ ਭੁੱਲ ਗਿਆ ਫਿਰ, ਉਹ ਥੋੜ੍ਹੀ ਬਹੁਤੀ ਵੀ ਨਹੀਂ ਯਾਦ। ਠੀਕ ਹੈ। ਉੱਥੇ ਵੀ ਦਿੱਲੀ ਵੀ ਬੋਲ ਕੇ ਆਏ ਸੀ ਨਾ ਤੁਸੀਂ, ਉੱਥੇ ਵੀ ਸੁਣਾ ਕੇ ਆਏ ਸੀ ਨਾ। ਉਹ ਦੋਨੇ ਭੈਣ ਭਰਾਵਾਂ ਨੇ ਸੁਣਾਈ ਸੀ ਨਾ ਉਹ। ਫਿਰ ਹੁਣ ਜੋੜੀ ਟੁੱਟ ਗਈ, ਹੁਣ ਉਹ ਨਾਲ ਨਹੀਂ ਉਹਨੂੰ ਨਾਲ ਲਾਉਂਦੀ ਤੂੰ?
ਲੱਗ ਲਿਓ, ਮੈਂ ਉਹਨੂੰ ਕਿਹਾ ਸੀ ਵੀ ਆ ਜਾ, ਤੂੰ ਵੀ ਮੇਰੇ ਨਾਲ ਬੈਠ ਜੀ, ਉਹ ਆਇਆ ਹੀ ਨਹੀਂ।
ਹੂੰ, ਕੀ ਆਂਦਾ ਫਿਰ? ਲੈ ਕੇ ਆਉਣਾ ਸੀ ਉਹਨੂੰ।
ਸੱਦ ਲਿਓ।
ਉਹ ਫਿਰ ਉਹਨੇ ਫਿਰ ਉਹੀ ਗੱਲ, ਉਹਨੇ ਕਹਿ ਦੇਣਾ ਵੀ ਇਹੀ ਨਹੀਂ ਆਉਂਦੀ, ਇਹ ਚਾਹੁੰਦੀ ਵੀ ਚੜ੍ਹਾਈ ਨਾ ਹੋਵੇ ਉਹਦੀ, ਵੀ ਇਹ ਮੂਹਰੇ ਮੂਹਰੇ ਰਵਾਂ ਮੈਂ ਤਾਂ ਕਰਕੇ ਆ।
ਉਹ ਆਉਣਾ ਹੀ ਨਹੀਂ ਸੀ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ।
ਉਹ ਆ ਜਾਂਦਾ, ਮੇਰੀ ਉਹਦੀ ਗੱਲ ਹੋਈ ਸੀ।
ਲੈ ਲਾ ਲਓ ਫੋਨ ਲਾਓ।
ਨਹੀਂ, ਮੈਂ ਹੁਣ ਆਇਆ ਥੋੜ੍ਹੀ ਤੇਰੇ ਸਾਹਮਣੇ ਥੋੜ੍ਹੀ ਕਰੂੰਗਾ, ਮੇਰੀ ਪੜਦੇ 'ਚ ਗੱਲ ਹੋਈ ਸੀ। ਉਹ ਕਹਿੰਦਾ ਮੈਂ ਤਾਂ ਆ ਜਾ ਮਹਿਰੀਨ।
ਅੱਛਾ ਅੱਛਾ ਅੱਛਾ, ਉਹਦੇ ਉਹਦੇ ਪਿਛਲੇ ਫੋਰ ਡਿਜਿਟਸ ਕੀ ਹੈ?
ਉਹ ਮੈਂ
ਪਿਛਲੇ ਫੋਰ ਡਿਜਿਟਸ ਫੋਨ ਨੰਬਰ ਦੇ। ਆ ਆ ਦੇਖੋ, ਝੂਠ ਨਾ ਮਾਰੋ, ਜੇ ਤੁਹਾਡੇ ਕੋਲ ਫੋਨ ਨੰਬਰ ਹੈ, ਪਿਛਲੇ ਤਾਂ ਯਾਦ ਹੁੰਦੇ ਆ।
ਉਹ ਮੇਰੀ ਥੋੜ੍ਹੇ ਪਾਪਾ ਦੇ ਨੰਬਰ 'ਤੇ ਗੱਲ ਹੋਈ ਸੀ ਮੇਰੀ ਉਹਦੇ ਨਾਲ।
ਪਾਪਾ ਦੇ ਨੰਬਰ ਤੇ?
ਹਾਂ।
ਅੱਛਾ ਠੀਕ ਹੈ, ਓਕੇ, ਮੈਂ ਪੁੱਛੂਗੀ ਪਾਪਾ ਦਾ ਖੜ ਜਾ।
ਹਾਂ, ਉਹਦੇ ਨਾਲ ਗੱਲ ਹੋਈ ਸੀ। ਉਹ ਕਹਿੰਦਾ ਮਹਿਰੀਨ ਜੈਲਸ ਕਰੂਗੀ ਜੇ ਮੈਂ ਆ ਗਿਆ, ਇਹਦੇ ਇਹਨੇ ਕਹਿਣਾ ਵੀ ਵੇਖ ਮੇਰੀ ਚੜ੍ਹਾਈ ਸੀਗੀ, ਹੁਣ ਇਹ ਵਿੱਚ ਆ।
ਅੱਛਾ ਨਹੀਂ, ਮੇਰੀ ਗੱਲ ਸੁਣੋ, ਅੱਜ ਸਵੇਰੇ ਤੁਹਾਡਾ ਫੋਨ ਆਇਆ ਸੀ, ਹੈ ਨਾ?
ਹੂੰ।
ਆਇਆ ਕਿ ਨਹੀਂ?
ਹੂੰ।
ਵੀ ਤੁਸੀਂ ਤੁਰ ਪਏ ਕਿ ਨਹੀਂ, ਹੈ ਨਾ?
ਹਾਂ, ਪੁੱਛਿਆ ਬਿਲਕੁਲ।
ਪਾਪਾ ਨੇ ਉਦੋਂ ਸਪੀਕਰ ਤੇ ਲਾਇਆ ਸੀ, ਮੈਂ ਕੋਲੇ ਖੜੀ ਸੀ।
ਠੀਕ ਹੈ। ਠੀਕ ਹੈ।
ਠੀਕ ਹੈ, ਇੱਕ ਤੁਹਾਡਾ ਆਇਆ ਸੀਗਾ ਫੋਨ, ਇੱਕ ਤਾਂ ਮੰਮਾ ਨੇ ਕੀਤਾ ਸੀ ਫੋਨ ਕੱਲ੍ਹ ਨੂੰ।
ਹੂੰ। ਜੀ, ਕੱਲ੍ਹ ਕੀਤਾ ਸੀ।
ਹਾਂ, ਕੀਤਾ ਸੀ ਕਿ ਨਹੀਂ?
ਹੂੰ। ਕੀਤਾ ਸੀ।
ਕੀਤਾ ਸੀ ਨਾ?
ਹੂੰ।
ਤੇ ਤੁਹਾਡਾ ਹੋਰ ਫੋਨ ਆਇਆ ਸੀ, ਹੋਰ ਸਾਡਾ ਫੋਨ ਹੀ ਨਹੀਂ ਆਇਆ।
ਮੈਂ ਹੁਣ ਐਂ ਥੋੜ੍ਹੀ ਸਾਹਮਣੇ ਕਰਨਾ ਸੀਗਾ, ਮੈਂ ਉਹਨਾਂ ਨੂੰ ਕਿਹਾ ਸੀ।
ਆ ਆ ਆ ਪਾਪਾ ਸਵੇਰ ਦੇ ਮੇਰੇ ਸਾਹਮਣੇ ਆ, ਝੂਠ ਨਾ ਮਾਰੋ।
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਸਾਈਡ 'ਤੇ ਆ ਗੱਲ ਕਰੋ, ਮਹਿਰੂਨ ਮਹਿਰੀਨ ਨੂੰ ਨਾ ਪਤਾ ਲੱਗੇ।
ਪਾਪਾ ਸਵੇਰ ਦੇ ਮੇਰੇ ਸਾਹਮਣੇ ਹੀ ਹੈ।
ਨਹੀਂ, ਸਾਈਡ 'ਤੇ ਗਏ ਸੀਗੇ।
ਤੇ ਪਾਪਾ ਨੇ ਵੀਰੇ ਨੂੰ ਅੱਜ ਫੋਨ ਨਹੀਂ ਦਿੱਤਾ,
ਅੱਛਾ, ਠੀਕ ਹੈ।
ਨਹੀਂ ਦਿੱਤਾ। ਮੈਂ ਵੀ ਘਰੇ ਹੀ ਰਹਿੰਦੀ ਹਾਂ, ਐਡੀ ਤੇ ਖਬਰ ਪਤਾ ਹੈ ਮੈਨੂੰ।
<laughs> ਤੂੰ ਅਸਲ ਮਕਰਾਤਾ ਹੋਊਗਾ, ਸਾਰਾ ਕੰਮ ਤੂੰ ਖਰਾਬ ਕਰਤਾ ਅੱਜ।
ਕਿਉਂ?
ਹੂੰ, ਉਹਨੇ ਆਉਣਾ ਸੀਗਾ ਨਾਲ।
ਪੁੱਛ ਲਓ, ਮੈਂ ਉਹਨੂੰ ਮੰਮਾ ਤੋਂ ਪੁੱਛ ਲਿਓ ਤੁਸੀਂ।
ਹੂੰ।
ਮੈਂ ਕਿਹਾ ਸੀ ਵੀ ਆ ਜਾ ਮੇਰੇ ਕੋਲੇ ਬਹਿ ਜੀ, ਠੀਕ ਹੈ, ਭਾਵੇਂ ਕੁਛ ਨਾ ਹੀ ਬੋਲੀ ਫਿਰ ਵੀ ਕੋਲੇ ਤਾਂ ਬਹਿ ਜੀ।
ਹੂੰ।
ਉਹ ਕਹਿੰਦਾ ਮੈਂ ਨਹੀਂ ਆਉਣਾ।
ਮੈਂ ਨਹੀਂ ਆਉਣਾ। ਫਿਰ ਉੱਤੇ ਕੋਈ ਅਹ, ਲਿਖ ਬੋਲੀ ਤਾਂ ਫਿਰ ਲਿਖ ਦੇਣੀ ਸੀਗੀ। ਐਤਕੀ ਲਿਖੀ ਹੈ ਕੋਈ ਨਵੀਂ ਬੋਲੀ ਭਰਾ ਤੇ?
ਭਰਾ ਤੇ ਨਾ।
ਅੱਛਾ।
ਭਰਾ ਤੇ ਤੂੰ ਬਸ ਨਾ ਵਿਚਾਰੇ ਤੇ ਬੋਲੀ ਲਿਖਦੀ ਨਹੀਂ ਉਹਦੇ ਤੇ ਤੂੰ। ਇੱਕ ਅੱਧੀ ਬੋਲੀ ਤਾਂ ਤੇ ਵਧੀਆ ਜੀ ਗਾ ਨਾ ਵੀ ਇੱਕ ਤਾਰੀਫ ਵਾਲੀ ਉਹਦੀ।
ਤਾਰੀਫ ਵਾਲੀ ਮੈਂ ਤੁਹਾਨੂੰ ਸੁਣਾਈ ਸੀ, ਤੁਸੀਂ ਭੁੱਲ ਗਏ।
ਹਾਂ, ਉਹ ਉਹ ਤਾਂ ਸ- ਹਾਂ, ਉਹ ਤਾਂ ਤੂੰ ਸੁਣਾਈ ਸੀਗੀ।
ਉਦੋਂ ਬਾਅਦ ਤਾਰੀਫ ਵਾਲੀ ਕੋਈ ਨਹੀਂ।
ਉਹ ਤੋਂ ਬਾਅਦ ਤਾਰੀਫ ਵਾਲੀ ਕੋਈ ਨਹੀਂ। ਤੇ ਕਿਉਂ ਦੂਜੀ?
ਕਿਹੜੀ ਦੂਜੀ?
ਵੀ ਉਹਦੇ ਤੇ ਦੂਜੂ
ਦੂਜੂ ਕਿਹੜੀ?
ਤਵੇ ਵਾਲੀ।
ਤਵੇ ਵਾਲੀ ਵੀ ਸੁਣਾਈ ਸੀ।
ਅੱਛਾ, ਉਹ ਵੀ ਸੁਣਾਤੀ ਹੈ ਨਾ। ਉਹ ਤੋਂ ਬਾਅਦ ਨਹੀਂ ਲਿਖੀ ਫਿਰ ਕਿ ਉਹਨੇ ਰੋਕਤਾ ਵੀ ਹੁਣ ਲਿਖੀ ਨਾ ਮੇਰੇ ਤੇ ਕੋਈ?
ਨਹੀਂ ਨਹੀਂ, ਰੋਕਿਆ ਤਾਂ ਨਹੀਂ,
ਹਾਂ। ਹੂੰ।
ਬਟ ਲਿਖੀ ਨਹੀਂ।
ਬਟ ਲਿਖੀ ਨਹੀਂ, ਠੀਕ ਹੈ।